ਪੰਜ ਮੈਂਬਰ ਕਮੇਟੀ ਵੱਲੋਂ ਜੋ ਡਰਾਈਵ ਸ਼ੁਰੂ ਕੀਤੀ, ਮੈਂਬਰਸ਼ਿਪ ਭਰਤੀ ਸ਼ੁਰੂ ਕੀਤੀ ਗਈ ਹੈ ਦੁਬਾਰਾ, ਜੋ ਅਕਾਲੀ ਦਲ ਵਿੱਚ ਮੈਂਬਰ ਕਰਨੇ ਸੀਗੇ ਆਪਾਂ ਭਰਤੀ, ਤਾਂ ਉਸ ਦੇ ਸੰਬੰਧ ਵਿੱਚ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ ਵੀ ਤੁਹਾਨੂੰ ਬੁਲਾਇਆ ਗਿਆ ਸੀ, ਤੁਹਾਡੀ ਉਹਨਾਂ ਨਾਲ ਮੀਟਿੰਗ ਹੋਈ ਹੈ, ਕੀ ਰਹੀ ਜੀ ਮੀਟਿੰਗ?
ਜਿਨ੍ਹਾਂ ਨੂੰ ਆਪਣੇ ਪੰਥ ਨੇ ਨਕਾਰ ਦਿੱਤਾ, ਜਿਨ੍ਹਾਂ ਨੂੰ ਆਪਣੇ ਪੰਥ ਨੇ ਦੋਸ਼ੀ ਆਪਣੇ ਠਹਿਰਾਇਆ ਜਾਂ ਜਿਨ੍ਹਾਂ ਨੇ ਬਹੁਤ ਵੱਡੀਆਂ ਗਲਤੀਆਂ ਕਰਕੇ ਨੁਕਸਾਨ ਕੀਤਾ, ਉਹ ਕੋਈ ਹੋਣ, ਕੋਈ ਹੋਵੇ ਉਹ 'ਚ, ਕਿਹੜਾ ਵੀ ਲੀਡਰ ਹੋਵੇ, ਉਹ ਪਾਸੇ ਹਟਣਗੇ ਤੇ ਫਿਰ ਹੀ ਏਕਤਾ ਦਾ ਰਾਹ ਖੁੱਲ ਸਕਦਾ ਹੈ। ਧਾਮੀ ਸਾਹਿਬ ਅਗਰ ਵਾਪਸ ਆਏ ਨੇ ਤਾਂ ਕੋਈ ਕਿਸੇ ਕਾਰਨ ਕਰਕੇ ਵਾਪਸ ਆਏ ਹੋਣਗੇ, ਜੋ ਆਪਾਂ ਸਾਰੇ ਸਮਝਦੇ ਹਾਂ ਹੋਣਾ ਚਾਹੀਦਾ ਹੈ। ਬਿਨਾਂ ਕਿਸੇ ਕਾਰਨ ਤੋਂ ਤਾਂ ਧਾਮੀ ਸਾਹਿਬ ਪਹਿਲਾਂ ਨਹੀਂ ਮੰਨੇ। ਇੰਨੀ ਵਾਰੀ ਬੰਦੇ ਉਹਨਾਂ ਕੋਲ ਗਏ, ਇੰਨੀ ਵਾਰੀ ਇਹਨਾਂ ਨੇ
ਕੀ ਵਡਾਲਾ ਜੀ, ਤੁਹਾਨੂੰ ਲੱਗਦਾ ਇਹ ਕਾਰਨ ਵੀ ਹੋ ਸਕਦਾ ਕਿ ਜੋ ਮੈਂਬਰਸ਼ਿਪ ਡਰਾਈਵ ਤੁਹਾਡੇ ਵੱਲੋਂ ਹੁਣ ਭਰਤੀ ਕੀਤੀ ਗਈ ਹੈ, ਕਿਉਂਕਿ 7 ਮੈਂਬਰੀ ਕਮੇਟੀ ਵਿੱਚ ਪਹਿਲਾਂ ਧਾਮੀ ਜੀ ਵੀ ਮੈਂਬਰ ਸਨ, ਉਹੀ ਲੀਡ ਕਰ ਰਹੇ ਸਨ, ਕੀ ਹੁਣ ਉਹ ਦੁਬਾਰਾ ਆਉਣਗੇ ਜਾਂ ਮੈਂਬਰ ਦੁਬਾਰਾ ਬਣਨਗੇ ਤਾਂ ਜੋ ਡਰਾਈਵ ਤੁਹਾਡੇ ਜੋ ਹੁਕਮਨਾਮੇ ਅਨੁਸਾਰ ਜੋ ਹੁਣ ਤੁਸੀਂ ਸ਼ੁਰੂ ਕਰਨ ਜਾ ਰਹੇ ਸੀ, ਕੀ ਉਹਨੂੰ ਵੀ ਇਫੈਕਟ ਹੋ ਸਕਦਾ? ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਅਕਾਲੀ ਲੀਡਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਡਾਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲ ਸਾਹਿਬ।
ਵਡਾਲਾ ਜੀ, ਅੱਜ ਪੰਜ ਮੈਂਬਰ ਕਮੇਟੀ ਵੱਲੋਂ ਜੋ ਡਰਾਈਵ ਸ਼ੁਰੂ ਕੀਤੀ, ਮੈਂਬਰਸ਼ਿਪ ਭਰਤੀ ਸ਼ੁਰੂ ਕੀਤੀ ਗਈ ਹੈ ਦੁਬਾਰਾ, ਜੋ ਅਕਾਲੀ ਦਲ ਵਿੱਚ ਮੈਂਬਰ ਕਰਨੇ ਸੀਗੇ ਆਪਾਂ ਭਰਤੀ, ਤਾਂ ਉਸ ਦੇ ਸੰਬੰਧ ਵਿੱਚ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ ਵੀ ਤੁਹਾਨੂੰ ਬੁਲਾਇਆ ਗਿਆ ਸੀ, ਤੁਹਾਡੀ ਉਹਨਾਂ ਨਾਲ ਮੀਟਿੰਗ ਹੋਈ ਹੈ, ਕੀ ਰਹੀ ਜੀ ਮੀਟਿੰਗ?
ਦੇਖੋ, ਅਸੀਂ ਤਾਂ ਜਿਹੜਾ ਸੰਕਲਪ ਸਾਡੇ ਸਾਹਮਣੇ ਸਾਨੂੰ ਸੇਵਾ ਦੇ ਰੂਪ ਵਿੱਚ ਛੇਵੇਂ ਪਾਤਸ਼ਾਹ ਜੀ ਨੇ ਬਖਸ਼ਿਆ ਸੀਗਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਦੋਂ ਜਾਰੀ ਹੋਏ ਸਨ, ਇਹ ਕਮੇਟੀ ਬਣਾਈ ਸੀ ਤੇ ਕਮੇਟੀ ਨੇ ਭਰਤੀ ਸ਼ੁਰੂ ਕਰਨੀ ਸੀ। ਅਸੀਂ ਉਹ ਹੁਕਮਨਾਮਿਆਂ ਦੀ ਪਾਲਣਾ ਕਰਦੇ ਹੋਏ, ਆਪਣੇ ਜਿਹੜੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ, ਅਸੀਂ ਅੱਜ ਉਹਦਾ ਜਿਹੜਾ ਸੰਕਲਪ ਪਹਿਲਾ ਪੜਾਅ ਸੀ ਉਹਨੂੰ ਕਹ ਲਓ ਆਪਣੇ ਪੂਰਾ ਕਰਤਾ।
ਠੀਕ ਹੈ ਜੀ।
ਉਹਨੂੰ ਆਪਣੇ ਮੁਕੰਮਲ ਕਰ ਲਿਆ ਤੇ ਅਸੀਂ ਉੱਥੇ ਅਰਦਾਸ ਕਰਕੇ ਤੇ ਭਰਤੀ ਸ਼ੁਰੂ ਕਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਨੂੰ ਇੱਕ ਲਿਖਤੀ ਆਇਆ ਸੀ ਆਪਣਾ ਉਹਨਾਂ ਦਾ ਸੁਨੇਹਾ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਦਾ ਵੀ ਉਹਨਾਂ ਨੇ ਉਹ ਮਿਲਣਾ ਚਾਹੁੰਦੇ ਆ, ਤੇ ਚਲੋ ਅਸੀਂ ਸਤਿਕਾਰ ਕਰਦੇ ਸਾਰੇ ਵਿਦਵਾਨਾਂ ਦਾ, ਸਾਰੀਆਂ ਜਿੰਨੀਆਂ ਧਾਰਮਿਕ ਸ਼ਖਸੀਅਤਾਂ ਦਾ, ਜਿਨ੍ਹਾਂ ਜਿਨ੍ਹਾਂ ਦਾ ਯੋਗਦਾਨ ਹੈ ਪੰਥ ਖਾਤਰ, ਧਰਮ ਲਈ, ਆਪਣੇ ਸਿੱਖੀ ਲਈ।
ਬਿਲਕੁਲ ਜੀ।
ਤੇ ਚਾਹੇ ਜੋ ਵੀ ਆਪਣੇ ਕੰਟਰੋਵਰਸੀ ਪਿੱਛੇ ਜੇ ਪਈ ਆ, ਖੜੀ ਹੋਈ ਆ, ਜਿਵੇਂ ਵੀ ਉਹ ਵਿਵਾਦ ਦੇ ਘੇਰੇ ਵਿੱਚ ਆ ਕੇ ਤਾਂ ਇਹਨਾਂ ਨੇ ਸਿੰਘ ਸਾਹਿਬਾਨ ਨੂੰ ਬਦਲਿਆ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਫਿਰ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਨੂੰ ਬਦਲ ਕੇ ਤੇ ਇਹਨਾਂ ਨੂੰ ਲਾਇਆ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ। ਚਲੋ ਇਹ ਤਾਂ ਵਿਵਾਦ ਹੈਗਾ ਹੀ ਆ ਲੇਕਿਨ ਚਲੋ ਫਿਰ ਵੀ ਬਤੌਰ ਅਸੀਂ ਸਤਿਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਤੇ ਜਿਹੜਾ ਵੀ ਕੋਈ ਵਿਅਕਤੀ ਆਪਣੇ ਉੱਥੇ ਸੇਵਾ ਕਰ ਰਿਹਾ ਆ, ਜਿੱਦਾਂ ਦਾ ਆਪਣਾ ਸਿਸਟਮ ਹੈ, ਜਿੱਦਾਂ ਦੀ ਪ੍ਰਕਿਰਿਆ ਆ।
ਬਿਲਕੁਲ ਠੀਕ ਹੈ ਜੀ।
ਸੋ ਉਸ ਕਰਕੇ ਅਸੀਂ ਗਏ ਸੀ ਉਹਨਾਂ ਦੇ ਨਾਲ, ਬਹੁਤ ਚੰਗੇ ਮਾਹੌਲ 'ਚ, ਬੜੀ ਉਸਾਰੂ ਆਪਣੇ ਗੱਲਾਂ ਤੇ ਵਿਚਾਰਾਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਥੇ ਜ਼ਿਆਦਾ ਗੱਲ ਚੱਲੀ ਹੈ ਪੰਥਕ ਏਕਤਾ ਦੀ ਵੀ, ਪੰਥਕ ਏਕਤਾ ਹੋਣੀ ਚਾਹੀਦੀ ਹੈ, ਸਮੁੱਚਾ ਪੰਥ ਇਕੱਠਾ ਹੋਣਾ ਚਾਹੀਦਾ ਆ।
ਠੀਕ ਹੈ ਜੀ।
ਇਹਦੇ ਬਾਰੇ ਯਤਨ ਸਾਰਿਆਂ ਨੂੰ ਕਰਨ ਦੀ ਲੋੜ ਆ। ਇਦਾਂ ਦੀਆਂ ਹੀ ਗੱਲਾਂ ਉੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨਾਲ ਹੋਈਆਂ।
ਜੀ, ਲੇਕਿਨ ਵਡਾਲਾ ਜੀ, ਜੇ ਏਕਤਾ ਦੀ ਗੱਲ ਕਰਦੇ ਆ, ਇਹ ਆਪਾਂ ਨੂੰ ਪਹਿਲਾਂ ਵੀ ਜਦੋਂ ਦਸੰਬਰ 2 ਦੇ ਹੁਕਮਨਾਮੇ ਹੋਏ ਸਨ, ਉਦੋਂ ਵੀ ਜਥੇਦਾਰ ਸਾਹਿਬ ਵੱਲੋਂ ਇਹੀ ਕਿਹਾ ਗਿਆ ਸੀਗਾ ਕਿ ਏਕਤਾ ਦੀ ਲੋੜ ਹੈ, ਤੇ ਉਦੋਂ ਹੁਕਮ ਇਹ ਹੋਏ ਸਨ ਕਿ ਜੋ ਬਾਦਲ ਧੜਾ ਅਕਾਲੀ ਦਲ ਦਾ ਹੈ, ਉਹਨਾਂ ਨੂੰ ਹੁਣ ਪਿੱਛੇ ਹਟ ਜਾਣਾ ਚਾਹੀਦਾ ਤੇ ਨਵੀਂ ਲੀਡਰਸ਼ਿਪ ਸ਼ੁਰੂ ਹੋਣੀ ਚਾਹੀਦੀ ਹੈ। ਚਾਹੇ ਉਹ ਅਕਾਲੀ ਦਲ ਦੇ ਵਿੱਚ ਰਹਿਣਗੇ, ਲੇਕਿਨ ਪ੍ਰਧਾਨਗੀ ਜਾਂ ਅਹੁਦੇ ਆ ਉਹ ਉਹਨਾਂ ਨੂੰ ਛੱਡਣੇ ਚਾਹੀਦੇ ਨੇ। ਲੇਕਿਨ ਆਪਾਂ ਹਾਲੇ ਤੱਕ ਦੇ ਜੋ ਫੈਸਲੇ ਦੇਖ ਰਹੇ ਹਾਂ ਜਾਂ ਜੋ ਵੀ ਸਟੈਪ ਦੇਖ ਰਹੇ ਹਾਂ, ਉਹਦੇ ਵਿੱਚ ਇੱਦਾਂ ਨਜ਼ਰ ਨਹੀਂ ਆ ਰਿਹਾ।
ਦੇਖੋ, ਇਹ ਤਾਂ ਉਹਨਾਂ ਦਾ ਜਿਹੜਾ ਹੱਠ ਆ, ਉਹਨਾਂ ਦੀ ਜਿਹੜੀ ਆਪਣੇ ਨਾ ਜੀ ਆਕੜ ਨਜ਼ਰ ਆਉਂਦੀ ਆ। ਕੀ ਹੁਣ ਕਹੀਏ, ਇਹ ਤਾਂ ਹਰ ਬੰਦੇ ਦੀ ਆਪਣੀ ਸੋਚ ਆ। ਲੇਕਿਨ ਜਿਹੜੇ ਪੰਥ ਦੇ ਸੇਵਾਦਾਰ ਸੱਚੇ ਸੁੱਚੇ ਹੁੰਦੇ ਨੇ, ਨਿਸ਼ਕਾਮ ਹੁੰਦੇ ਆ, ਜਿਨ੍ਹਾਂ ਨੂੰ ਆਪਣਾ ਸਵਾਰਥ ਨਹੀਂ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਲੋਕ ਕੀ ਚਾਹੁੰਦੇ ਆ, ਲੋਕਾਂ ਦੀ ਨਬਜ਼ ਉਹਨਾਂ ਨੂੰ ਉਹਦੇ ਬਾਰੇ ਜਾਣਕਾਰੀ ਹੁੰਦੀ ਹੈ ਵੀ ਲੋਕ ਕਿੱਥੇ ਖੜੇ ਨੇ। ਲੋਕ ਨਹੀਂ ਇਸ ਲੀਡਰਸ਼ਿਪ ਨੂੰ ਪ੍ਰਵਾਨ ਕਰਦੇ।
ਪਰ ਇਹਦੇ 'ਚ ਫਿਰ ਏਕਤਾ ਕਿੱਦਾਂ ਹੋ ਸਕਦੀ ਹੈ ਜੀ? ਜੇ ਅੱਜ ਗੜਗੱਜ ਜੀ ਨੇ ਵੀ ਏਕਤਾ ਦੀ ਗੱਲ ਕੀਤੀ, ਫਿਰ ਏਕਤਾ ਹੋ ਕਿੱਦਾਂ ਸਕਦੀ ਹੈ?
ਏਕਤਾ ਤਾਂ ਇਦਾਂ ਹੋ ਸਕਦੀ ਹੈ ਮਾਹਲ ਸਾਹਿਬ ਵੀ ਜਿਨ੍ਹਾਂ ਲੀਡਰਾਂ ਨੂੰ ਨਹੀਂ ਲੋਕ ਪ੍ਰਵਾਨ ਕਰਦੇ, ਸਿੱਖ ਪੰਥ ਜਿਨ੍ਹਾਂ ਨੂੰ ਨਕਾਰ ਕੇ ਬੈਠਾ ਆ ਜਾਂ ਜਿਹੜੇ ਤਨਖਾਹੀਏ ਕਰਾਰ ਦਿੱਤੇ ਗਏ ਨੇ, ਉਹਨਾਂ ਨੂੰ ਪਾਸੇ ਹਟਣਾ ਪਊਗਾ।
ਠੀਕ ਹੈ ਜੀ।
ਤਾਂ ਫੇਰ ਉਹ ਪਾਸੇ ਹਟਣਗੇ ਤਾਂ ਫੇਰ ਤਾਂ ਰਾਹ ਸਾਰੇ ਖੁੱਲ ਜਾਣਗੇ। ਐਵੇਂ ਜਿਵੇਂ 2 ਤਰੀਕ ਦੇ ਹੁਕਮਨਾਮੇ ਜੇ ਮੰਨ ਲੈਂਦੇ ਤੇ ਉਦੋਂ ਏਕਤਾ, ਚਲੋ ਜਿਹੜਾ ਮੇਨ ਸਟ੍ਰੀਮ ਅਕਾਲੀ ਦਲ ਹੈ ਉਹ 'ਚ ਏਕਤਾ ਹੋ ਜਾਣੀ ਸੀ। ਬਾਕੀ ਵੀ ਧੜੇ ਹੈਗੇ ਆ, ਬਾਕੀ ਵੀ ਗਰੁੱਪ ਹੈਗੇ, ਬਾਕੀ ਪੰਥਕ ਧਿਰਾਂ ਹੈਗੀਆਂ, ਉਹਨਾਂ ਨੂੰ ਵੀ ਤਾਂ ਆਪਾਂ ਨੂੰ ਸ਼ਾਮਲ ਕਰਨ ਦੀ ਲੋੜ ਆ।
ਜੀ ਜੀ ਬਿਲਕੁਲ ਜੀ।
ਕੱਲੇ ਇਹ ਤਾਂ ਨਹੀਂ ਵੀ ਜਿਹੜਾ ਇਹ ਅਕਾਲੀ ਦਲ ਸੀਗਾ, ਇਹ ਦੋ ਧੜਿਆਂ ਦੀ ਏਕਤਾ ਨਾਲ ਹੀ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ, ਸਾਰਾ ਪੰਥ ਇਕੱਠਾ ਹੋਣਾ ਚਾਹੀਦਾ।
ਜੀ ਜੀ।
ਤੇ ਸੋ ਇਹ ਆ ਵੀ ਜਿਨ੍ਹਾਂ ਨੂੰ ਆਪਣੇ ਪੰਥ ਨੇ ਨਕਾਰ ਦਿੱਤਾ, ਜਿਨ੍ਹਾਂ ਨੂੰ ਆਪਣੇ ਪੰਥ ਨੇ ਦੋਸ਼ੀ ਆਪਣੇ ਠਹਿਰਾਇਆ ਜਾਂ ਜਿਨ੍ਹਾਂ ਨੇ ਬਹੁਤ ਵੱਡੀਆਂ ਗਲਤੀਆਂ ਕਰਕੇ ਨੁਕਸਾਨ ਕੀਤਾ, ਉਹ ਕੋਈ ਹੋਣ, ਕੋਈ ਹੋਵੇ ਉਹ 'ਚ, ਕੋਈ ਕਿਹੜਾ ਵੀ ਲੀਡਰ ਹੋਵੇ, ਉਹ ਪਾਸੇ ਹਟਣਗੇ ਤੇ ਫਿਰ ਹੀ ਏਕਤਾ ਦਾ ਰਾਹ ਖੁੱਲ ਸਕਦਾ ਹੈ।
ਜੀ, ਤੇ ਅੱਜ ਆਪਾਂ ਦੇਖਦੇ ਹਾਂ ਹਰਜਿੰਦਰ ਸਿੰਘ ਧਾਮੀ ਜੀ ਹੁਣਾਂ ਨੇ ਵੀ ਆਪਣਾ ਅਸਤੀਫਾ ਵਾਪਸ ਲੈ ਲਿਆ। ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਜਾਂਦੇ ਨੇ ਹੁਸ਼ਿਆਰਪੁਰ ਤੇ ਮੀਟਿੰਗ ਵੀ ਹੁੰਦੀ ਹੈ ਇੱਕ ਬੰਦ ਦਰਵਾਜ਼ਾ, ਉਸ ਤੋਂ ਬਾਅਦ ਫਿਰ ਉਹ ਕਹਿੰਦੇ ਨੇ ਕਿ ਜੀ ਪੰਥ ਦਾ ਜੋ ਹੁਕਮ ਹੋਇਆ ਸੀ ਉਹ ਮੈਂ ਪ੍ਰਵਾਨ ਕੀਤਾ ਹੈ ਕਿ ਜੋ ਵੀ ਮੇਰੇ ਮਨ ਵਿੱਚ ਡਾਊਟ ਸੀ, ਸ਼ੰਕਾ ਸੀ, ਕਹਿੰਦੇ ਉਹ ਕਲੀਅਰ ਹੋ ਗਈ ਹੈ ਤੇ ਹੁਣ ਮੈਂ ਵਾਪਸ ਆਪਣਾ ਅਹੁਦਾ ਸੰਭਾਲ ਲਾਂਗਾ।
ਚਲੋ ਚੰਗੀ ਗੱਲ ਹੈ ਜੀ, ਇਹ ਧਾਮੀ ਸਾਹਿਬ ਆਪਣਾ ਅਹੁਦਾ ਸੰਭਾਲਦੇ ਆ, ਬੜੇ ਆਪਣੇ ਸਿਆਣੇ ਪੰਥਕ ਆਗੂ ਨੇ ਤੇ ਪੰਥ ਨੂੰ ਉਹਨਾਂ ਦੀ ਅਗਵਾਈ ਦੀ ਲੋੜ ਵੀ ਹੈਗੀ ਆ। ਉਹਨਾਂ ਨੇ ਆਪਣੀ ਬੜੀ ਨਿਸ਼ਕਾਮ ਹੋ ਕੇ ਸੇਵਾ ਕਰਕੇ ਦਿਖਾਈ ਹੈ, ਇਮਾਨਦਾਰੀ ਦੇ ਨਾਲ ਉਹਨਾਂ ਨੇ ਬੜੇ ਸੱਚੇ ਮਨੋਂ ਆਪਣੇ ਜਿਹੜੀ ਹੈਗੀ SGPC ਦੇ ਵਿੱਚ ਆਪਣਾ ਯੋਗਦਾਨ ਪਾਇਆ। ਸੋ ਉਹਨਾਂ ਨੂੰ ਪਹਿਲਾਂ ਤਾਂ ਛੱਡਣਾ ਨਹੀਂ ਸੀ ਚਾਹੀਦਾ। ਚਲੋ ਉਹਨਾਂ ਨੇ ਉਹਨਾਂ ਤੇ ਦਬਾਅ ਪਾਇਆ, ਇਹ ਸਾਰੇ ਜਿੰਨਾ ਵੀ ਇਹ ਗਰੁੱਪ ਹੈ ਉਹਨਾਂ ਦਾ ਤੇ ਉਹ ਇਹਨਾਂ ਤੋਂ ਗਲਤ ਫੈਸਲੇ ਕਰਾਉਣਾ ਚਾਹੁੰਦੇ ਸੀਗੇ।
ਜੀ,
ਗਿਆਨੀ ਹਰਪ੍ਰੀਤ ਸਿੰਘ ਜੀ ਨੇ ਗਲਤ ਫੈਸਲਾ ਕਰਾਇਆ ਤੇ ਦੂਸਰੇ ਦੋ ਸਿੰਘ ਸਾਹਿਬਾਨਾਂ ਦੇ ਫੈਸਲੇ ਚਾਹੁੰਦੇ ਸੀ ਕਰਨੇ, ਲੇਕਿਨ ਉਹ ਨਹੀਂ, ਉਹ ਆਪਣੇ ਉਹਨਾਂ ਦਾ ਮਨ ਸੀ ਕਰਨ ਦਾ, ਧਾਮੀ ਸਾਹਿਬ ਦਾ, ਇਸ ਕਰਕੇ ਉਹ ਆਪਣੇ ਪਾਸੇ ਹਟ ਗਏ, ਅਸਤੀਫਾ ਦੇ ਗਏ। ਹੁਣ ਅਗਰ ਧਾਮੀ ਸਾਹਿਬ ਆਉਂਦੇ, ਬਹੁਤ ਚੰਗਾ, ਸਾਨੂੰ ਖੁਸ਼ੀ ਹੈ ਧਾਮੀ ਸਾਹਿਬ ਸਾਂਭਣ ਆਪਣੀ ਜ਼ਿੰਮੇਵਾਰੀ, ਲੇਕਿਨ ਨਾਲ ਇਹ ਵੀ ਆ ਵੀ ਜਿਹੜੀਆਂ ਗੱਲਾਂ ਗਲਤ ਹੋਈਆਂ ਉਹਨਾਂ ਨੂੰ ਦਰੁਸਤ ਵੀ ਕਰਨ ਧਾਮੀ ਸਾਹਿਬ। ਇਹ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਹੋਣੀ ਚਾਹੀਦੀ ਆ। ਇਹਨਾਂ ਨੂੰ ਆਪਣੇ ਜਿਵੇਂ ਜਿਵੇਂ ਸੇਵਾ ਤੋਂ ਫਾਰਗ ਕੀਤਾ, ਇਹਨਾਂ ਨੂੰ ਸੇਵਾ ਦੁਬਾਰਾ ਮਿਲਣੀ ਚਾਹੀਦੀ ਆ ਤਿੰਨ ਸਿੰਘ ਸਾਹਿਬਾਨਾਂ ਨੂੰ, ਜੋ ਪੰਥ ਦੀ ਭਾਵਨਾ ਆ। ਇਸ ਤਰੀਕੇ ਦੇ ਨਾਲ ਧਾਮੀ ਸਾਹਿਬ ਨੂੰ ਹੁਣ ਆਉਣ ਵਾਲੇ ਸਮੇਂ 'ਚ ਆਪਣਾ ਯੋਗਦਾਨ ਪਾ ਕੇ ਇਦਾਂ ਦੇ ਫੈਸਲੇ ਕਰਨ ਦੀ ਲੋੜ ਹੈ ਤੇ ਦੂਸਰਾ ਗਾਂਹ ਕੋਈ ਗਲਤ ਫੈਸਲਾ ਨਾ ਹੋਵੇ, ਉਹ ਤੇ ਪਹਿਰਾ ਦੇਣ ਤੇ ਹੁਕਮਨਾਮੇ ਲਾਗੂ ਉਹਨੂੰ ਕਰਾਉਣੇ ਚਾਹੀਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿਸ ਭਾਵਨਾ ਨਾਲ ਹੁਕਮਨਾਮੇ ਜਾਰੀ ਹੋਏ ਸਨ।
ਲੇਕਿਨ ਵਡਾਲਾ ਜੀ, ਆਪਾਂ ਦੇਖਦੇ ਹਾਂ ਸਿੱਖ ਸੰਗਤਾਂ ਵਿੱਚ ਕਾਫੀ ਰੋਹ ਪਾਇਆ ਜਾਂਦਾ ਕਿ ਜੋ ਫੈਸਲੇ ਤਾਂ ਪੂਰੇ ਨਹੀਂ ਹੋਏ, ਲੇਕਿਨ ਉਸ ਤੋਂ ਬਾਅਦ ਧਾਮੀ ਜੀ ਰਿਜ਼ਾਈਨ ਕਰ ਦਿੰਦੇ ਆ। ਉਹਨਾਂ ਦਾ ਵੀ ਇਹੀ ਦੇਖਣਾ ਸੀਗਾ, ਚਾਹੇ ਉਹਨਾਂ ਦੀ ਕੋਈ ਸਟੇਟਮੈਂਟ ਨਹੀਂ ਆਈ, ਲੇਕਿਨ ਪੰਥ ਵਿੱਚ ਇਹੀ ਸੀਗਾ ਕਿ ਉਹਨਾਂ ਨੂੰ ਕੋਈ ਪ੍ਰੈਸ਼ਰ ਸੀਗਾ, ਖਾਸ ਕਰਕੇ ਜੋ ਬਾਦਲ ਧੜੇ ਤੋਂ, ਕਿਉਂਕਿ ਲਗਾਤਾਰ ਆਪਾਂ ਦੇਖਦੇ ਹਾਂ ਕਿ ਅਕਾਲੀ ਦਲ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਅੱਜ ਵੀ ਸੁਖਬੀਰ ਬਾਦਲ ਹੀ ਉਹਨਾਂ ਦੇ ਘਰ ਜਾਂਦੇ ਆ ਤੇ ਮੀਟਿੰਗ ਲਗਾਤਾਰ ਕਾਫੀ ਲੰਬਾ ਸਮਾਂ ਚੱਲਦੀ ਹੈ ਤੇ ਉਸ ਤੋਂ ਬਾਅਦ ਫਿਰ ਮੰਨ ਜਾਂਦੇ ਨੇ ਧਾਮੀ ਸਾਹਿਬ, ਤਾਂ ਇਹਦਾ ਕੀ ਸੰਕੇਤ ਫਿਰ ਦੇਖਦੇ ਹੋ?
ਦੇਖੋ, ਧਾਮੀ ਸਾਹਿਬ ਨੂੰ ਅੱਗੇ ਵੀ ਮਨਾਉਣ ਦੇ ਬੜੇ ਯਤਨ ਕੀਤੇ ਇਹਨਾਂ ਨੇ। ਅੰਤਰਿਮ ਕਮੇਟੀ ਗਈ, ਅੰਤਰਿਮ ਕਮੇਟੀ ਨੇ ਕਈ ਦਫਾ ਆਪਣੇ ਉਹਨਾਂ ਤੱਕ ਪਹੁੰਚ ਕੀਤੀ ਆ।
ਜੀ ਜੀ
ਪਰ ਹੁਣ ਮੈਂ ਤਾਂ ਫੇਰ ਉਹੀ ਗੱਲ ਕਹੂੰਗਾ ਕਿ ਧਾਮੀ ਸਾਹਿਬ ਦੇ ਨਾਲ ਕੋਈ ਗੱਲ ਹੋਈ ਹੋਊ ਆਪਣੇ ਇਹਨਾਂ ਦੀ ਜਿਹੜੇ ਅੰਤਰਿਮ ਕਮੇਟੀ ਮੈਂਬਰ ਨੇ ਜਾਂ ਉਹਨਾਂ ਨੇ ਆਪਣੀ ਜਿਹੜੀ ਲੀਡਰਸ਼ਿਪ ਆ ਜਿਹੜੀ ਇਸ ਵੇਲੇ ਆਪਣੇ ਉੱਤੇ ਕਾਬਜ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਉਸ ਲੀਡਰਸ਼ਿਪ ਨਾਲ ਆਪਣੀ ਸ਼ੰਕੇ ਜ਼ਾਹਰ ਕੀਤੇ ਹੋਣਗੇ, ਉਹਨਾਂ ਨੇ ਆਪਣਾ ਇਤਰਾਜ਼ ਜਤਾਇਆ ਹੋਣਾ ਜਿਸ ਗੱਲਾਂ ਨੂੰ ਲੈ ਕੇ ਉਹ ਪਾਸੇ ਹਟੇ ਸੀ ਧਾਮੀ ਸਾਹਿਬ। ਤੇ ਉਹਦਾ ਹੁਣ ਤਾਂ ਧਾਮੀ ਸਾਹਿਬ ਤੇ ਵੀ ਨਿਰਭਰ ਕਰਦਾ ਵੀ ਧਾਮੀ ਸਾਹਿਬ ਕਿਹੜੀਆਂ ਗੱਲਾਂ ਉਹਨਾਂ ਨੂੰ ਮਨਾਉਂਦੇ ਆ ਜਾਂ ਜਿਹੜੇ ਗਲਤ ਫੈਸਲੇ ਹੋਏ ਉਹ ਠੀਕ ਕਰਾਉਂਦੇ ਆ, ਤਾਂ ਉਹ ਆਪਣੇ ਕਰ ਸਕਦੇ ਆ ਧਾਮੀ ਸਾਹਿਬ।
ਠੀਕ ਹੈ,
ਪਰ ਧਾਮੀ ਸਾਹਿਬ ਅਗਰ ਵਾਪਸ ਆਏ ਨੇ ਤਾਂ ਕੋਈ ਕਿਸੇ ਕਾਰਨ ਕਰਕੇ ਵਾਪਸ ਆਏ ਹੋਣਗੇ, ਜੋ ਆਪਾਂ ਸਾਰੇ ਸਮਝਦੇ ਆ ਹੋਣਾ ਚਾਹੀਦਾ ਆ। ਬਿਨਾਂ ਕਿਸੇ ਕਾਰਨ ਤੋਂ ਤਾਂ ਧਾਮੀ ਸਾਹਿਬ ਪਹਿਲਾਂ ਨਹੀਂ ਮੰਨੇ, ਇੰਨੀ ਵਾਰੀ ਬੰਦੇ ਉਹਨਾਂ ਕੋਲ ਗਏ, ਇੰਨੀ ਵਾਰੀ ਇਹਨਾਂ ਨੇ
ਕੀ ਤੁਹਾਨੂੰ ਵਡਾਲਾ ਜੀ ਲੱਗਦਾ ਕਿ ਵਡਾਲਾ ਜੀ ਤੁਹਾਨੂੰ ਲੱਗਦਾ ਇਹ ਕਾਰਨ ਵੀ ਹੋ ਸਕਦਾ ਕਿ ਜੋ ਮੈਂਬਰਸ਼ਿਪ ਡਰਾਈਵ ਤੁਹਾਡੇ ਵੱਲੋਂ ਹੁਣ ਭਰਤੀ ਕੀਤੀ ਗਈ ਹੈ, ਕਿਉਂਕਿ 7 ਮੈਂਬਰੀ ਕਮੇਟੀ ਵਿੱਚ ਪਹਿਲਾਂ ਧਾਮੀ ਜੀ ਵੀ ਮੈਂਬਰ ਸਨ, ਉਹੀ ਲੀਡ ਕਰ ਰਹੇ ਸਨ, ਕੀ ਹੁਣ ਉਹ ਦੁਬਾਰਾ ਆਉਣਗੇ ਜਾਂ ਮੈਂਬਰ ਦੁਬਾਰਾ ਬਣਨਗੇ, ਤਾਂ ਜੋ ਡਰਾਈਵ ਤੁਹਾਡੇ ਜੋ ਹੁਕਮਨਾਮੇ ਅਨੁਸਾਰ ਜੋ ਹੁਣ ਤੁਸੀਂ ਸ਼ੁਰੂ ਕਰਨ ਜਾ ਰਹੇ ਸੀ, ਕੀ ਉਹਨੂੰ ਵੀ ਇਫੈਕਟ ਹੋ ਸਕਦਾ?
ਨਹੀਂ ਮੰਨੇ ਪਹਿਲਾਂ? ਦੇਖੋ, ਇਸ ਜਿਹੜੀ ਆਪਣੇ ਭਰਤੀ ਮੁਹਿੰਮ ਨੂੰ ਕੀ ਇਹ ਤੇ ਅਸਰ ਪੈਣਾ ਹੈ? ਭਰਤੀ ਤਾਂ ਅਸੀਂ ਸ਼ੁਰੂ ਕਰਤੀ ਆ, ਸਾਰੇ ਪੰਜਾਬ 'ਚ ਹੋਣੀ ਆ ਭਰਤੀ, ਹੁਕਮਨਾਮੇ ਦੇ ਮੁਤਾਬਕ ਹੋਣੀ ਆ ਭਰਤੀ। ਤੇ ਇਹਦੇ ਵਿੱਚ ਅਗਰ ਧਾਮੀ ਸਾਹਿਬ ਇਸ ਕਮੇਟੀ ਵਿੱਚ ਵੀ ਆਉਂਦੇ ਆ ਤੇ ਸਾਨੂੰ ਤਾਂ ਖੁਸ਼ੀ ਹੋਊਗੀ ਜੇ ਆਉਂਦੇ ਆ ਤਾਂ। ਤੇ ਬਟ ਇਹ 'ਚ ਭਰਤੀ ਦੇ ਵਿੱਚ ਕੋਈ ਨਾ ਤਾਂ ਇਹਦੇ ਵਿੱਚ ਕੋਈ ਤਬਦੀਲੀ ਆਉਣੀ ਆ, ਨਾ ਹੀ ਭਰਤੀ ਦੇ ਵਿੱਚ ਕੋਈ ਆਪਣੇ ਕਿਸੇ ਤਰੀਕੇ ਦਾ ਹੋਰ ਕੋਈ ਬਾਹਰਲਾ ਜਿਹੜਾ ਫੈਕਟਰ ਆ ਉਹ ਤੇ ਲਾਗੂ ਹੋਊਗਾ।
ਠੀਕ ਹੈ।
ਇਹ ਤਾਂ ਭਰਤੀ ਬੜੀ ਆਪਣੇ ਸਾਫ਼ ਸੁਥਰੇ ਤਰੀਕੇ ਨਾਲ, ਬੜੀ ਜਾਇਜ਼ ਤੇ ਸਹੀ ਫ੍ਰੀ ਐਂਡ ਫੇਅਰ ਟ੍ਰਾਂਸਪੇਰੈਂਸੀ ਦੇ ਨਾਲ ਭਰਤੀ ਹੋਣੀ ਆ, ਜੈਨੂਇਨ ਭਰਤੀ ਹੋਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲੀਡਰਸ਼ਿਪ ਅਸੀਂ ਚਾਹੁੰਦੇ ਨਵੀਂ ਲੀਡਰਸ਼ਿਪ ਉਭਾਰੀ ਜਾਵੇ, ਨਵੀਂ ਲੀਡਰਸ਼ਿਪ ਡਿਵੈਲਪ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਖਾਸ ਕਰ ਯੂਥ ਨੂੰ, ਸਾਰੇ ਭਾਈਚਾਰਿਆਂ ਨੂੰ, ਸਾਰੇ ਵਰਗਾਂ ਨੂੰ ਨੁਮਾਇੰਦਗੀ ਮਿਲੇ।
ਠੀਕ ਹੈ ਜੀ।
ਸੋ ਭਰਤੀ ਮੁਹਿੰਮ ਤਾਂ ਜਿਵੇਂ ਚੱਲ ਰਹੀ ਹੈ, ਅਗਾਂਹ ਹੋਰ ਇਹਨੂੰ ਆਪਣੇ ਹੁਲਾਰਾ ਮਿਲਣਾ, ਇਹਨੇ ਹੋਰ ਇੱਕ ਲਹਿਰ ਬਣ ਜਾਣਾ ਆ। ਜਿਵੇਂ ਦਾ ਉਤਸ਼ਾਹ ਆ ਪੰਜਾਬ ਦੇ ਵਿੱਚ ਆਪਣੇ ਲੋਕਾਂ ਦਾ, ਪੰਥ ਦਰਦੀਆਂ ਦਾ ਜਾਂ ਪੰਜਾਬੀਆਂ ਦਾ, ਤੇ ਜੇ ਧਾਮੀ ਸਾਹਿਬ ਆਉਣਗੇ ਤੇ ਅਸੀਂ ਤਾਂ ਜੀ ਆਇਆਂ ਆਖਾਂਗੇ ਉਹਨਾਂ ਨੂੰ।
ਜੀ, ਲੇਕਿਨ ਵਡਾਲਾ ਜੀ, ਆਪਾਂ ਦੇਖਦੇ ਹਾਂ ਜੋ ਅਕਾਲੀ ਦਲ ਬਾਦਲ ਧੜਾ ਹੈ, ਉਹਨਾਂ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਤੇ ਜਾਂ ਤੁਹਾਡੇ ਜੋ ਮੈਂਬਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਕਿਤੇ ਨਾ ਕਿਤੇ ਤੁਸੀਂ ਦਿੱਲੀ ਤੋਂ ਜਾਂ ਬੀਜੇਪੀ ਦੇ ਕੰਟਰੋਲ ਅੰਡਰ ਕੰਮ ਕਰ ਰਹੇ ਹੋ ਤੇ ਫੁੱਟ ਪਾਉਣਾ ਚਾਹੁੰਦੇ ਹੋ ਅਕਾਲੀ ਦਲ ਦੇ ਵਿੱਚ।
ਉਹ ਛੱਡੋ ਮਾਹਲ ਸਾਹਿਬ, ਇਹ ਪੁਰਾਣੀਆਂ ਗੱਲਾਂ ਹੋ ਗਈਆਂ, ਠੀਕ ਹੈ ਜੀ, ਬੇਹੀਆਂ ਗੱਲਾਂ ਹੋ ਗਈਆਂ। ਇਹ ਕਿਹੜੀ ਬੀਜੇਪੀ, ਕਿਹੜਾ ਦਿੱਲੀ? ਇਹਨਾਂ ਲੋਕਾਂ ਨੇ ਤਾਂ ਸਦਾ ਹੀ ਦਿੱਲੀ ਦੇ ਨਾਲ ਆਪਣੀ ਸਾਂਝ ਪਾ ਕੇ ਰੱਖੀ ਆ। ਇਹਨਾਂ ਆਪਣੇ ਪਰਿਵਾਰਾਂ ਨੇ ਤਾਂ ਦਿੱਲੀ ਤੋਂ ਪਤਾ ਨਹੀਂ ਕਿੰਨੇ ਕਿੰਨੇ ਇਹਨਾਂ ਨੇ ਫਾਇਦੇ ਲਏ ਦਿੱਲੀ ਤੋਂ, ਦਿੱਲੀ ਦੀਆਂ ਸਰਕਾਰਾਂ ਤੋਂ, ਦਿੱਲੀ ਦੇ ਹਾਕਮਾਂ ਤੋਂ। ਅਸੀਂ ਤਾਂ ਦਿੱਲੀ ਨੂੰ ਕਦੇ ਮੂੰਹ ਨਹੀਂ ਕੀਤਾ। ਸੋ ਇਹ ਗੱਲਾਂ ਤਾਂ ਉਹ ਆਪਣੇ ਜਿਹੜੀਆਂ ਗੱਲਾਂ ਕਰਦੇ ਨਾ ਲੋਕ, ਇਹਨਾਂ ਦਾ ਮਜ਼ਾਕ ਉਡਾਉਂਦੇ, ਹੱਸਦੇ ਇਹਨਾਂ ਤੇ ਵੀ ਤੁਸੀਂ ਤਾਂ ਸਾਰਾ ਕੁਝ ਆਪ ਕਰ ਕਰਾ ਕੇ ਤੇ ਤੁਸੀਂ ਹੁਣ ਕਿਹੜੇ ਮੂੰਹ ਨਾਲ ਦੂਜਿਆਂ ਤੇ ਆਪਣੇ ਇਦਾਂ ਦੀ ਗੱਲ, ਦੂਜਿਆਂ ਬਾਰੇ ਦੋਸ਼ ਵੀ ਨਹੀਂ ਲਾ ਸਕਦੇ।
ਜੀ ਜੀ
ਚਲੋ ਕਹਿਣ ਨੂੰ ਤਾਂ ਸੌਖਾ ਹੀ ਕਹਿ ਦੇਣਗੇ, ਪਰ ਕੋਈ ਦੋਸ਼ ਨਹੀਂ ਲਾ ਸਕਦੇ ਕਰਕੇ ਆਪ ਇਹ ਸਭ ਕੁਝ ਕਰ ਚੁੱਕੇ ਨੇ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਸਿੱਖਾਂ ਦਾ ਇਹ ਜਿਹੜਾ ਧਾਰਮਿਕ ਮਸਲਾ ਆ, ਸਾਡੇ ਤੇ ਬਹੁਤ ਸਾਡਾ ਨੁਕਸਾਨ ਹੋਇਆ, ਸਾਡੇ ਤੇ ਬੜੇ ਹਮਲੇ ਹੋਏ।
ਜੀ ਜੀ
ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਸਾਡਾ ਅੱਜ ਵੀ ਜਿਹੜਾ ਹਿਰਦਾ ਵਲੂੰਧਰਿਆ ਆ, ਸਾਡੇ ਅੱਜ ਵੀ ਜ਼ਖਮ ਆ, ਸਾਨੂੰ ਇਨਸਾਫ ਨਹੀਂ ਮਿਲਿਆ ਗੁਰੂ ਗ੍ਰੰਥ ਸਾਹਿਬ ਦਾ, ਜੋ ਉਹਨਾਂ ਅਜ਼ਮਤ ਦਾ ਨੁਕਸਾਨ ਕੀਤਾ ਆ ਪਾਪੀਆਂ ਨੇ।
ਜੀ ਜੀ ਬਿਲਕੁਲ ਠੀਕ ਹੈ।
ਤੇ ਅਸੀਂ ਤਾਂ ਉਹ ਸਾਰੀਆਂ ਗੱਲਾਂ ਨੂੰ ਦਰੁਸਤ ਕਰਨਾ ਚਾਹੁੰਦੇ ਵੀ ਜੋ ਗਲਤੀਆਂ ਜਾਂ ਗੁਨਾਹ ਹੋਏ ਆ, ਵੀ ਸਿੱਖ ਪੰਥ ਮਾਫ ਕਰ ਦੇਵੇ ਆਪਣੇ ਪੰਥ ਅਕਾਲੀ ਲੀਡਰਸ਼ਿਪ ਨੂੰ, ਤੇ ਅਸੀਂ ਆਪਣੇ ਸੁਰਖਰੂ ਹੋ ਜਾਈਏ ਪੰਥ ਦੀਆਂ ਨਿਗਾਹਾਂ 'ਚ। ਤੇ ਲੇਕਿਨ ਇਹ ਆ ਵੀ ਇਹਦੇ 'ਚ ਕੋਈ ਦਿੱਲੀ ਦਾ ਕੋਈ ਰੋਲ ਨਹੀਂਗਾ। ਦਿੱਲੀ ਜਾਂ ਦਿੱਲੀ ਦਿੱਲੀ ਜਿਹੜਾ ਕਰਦਾ ਆ, ਉਹਨੂੰ ਮਤਲਬ ਉਹਨੂੰ ਆਪਣਾ ਹੀ ਉਹਨੂੰ ਕਹਿ ਸਕਦੇ ਪਾਲਾ ਮਾਰਦਾ ਆ, ਉਹਨੂੰ ਆਪਣੀ ਹੀ ਉਹਦੇ ਵਿੱਚ ਕਮਜ਼ੋਰੀ ਆ।
ਠੀਕ ਹੈ ਜੀ,
ਸਾਡੇ 'ਚ ਕੋਈ ਦਿੱਲੀ ਦਾ ਆਪਣੇ ਨਾ ਕੋਈ ਰੋਲ, ਨਾ ਕੋਈ ਸਾਡਾ ਕਨੈਕਸ਼ਨ, ਨਾ ਅਸੀਂ ਕੋਈ ਦਿੱਲੀ ਵੱਲ ਦੇਖਦੇ ਆ। ਇਹ ਤਾਂ ਆਪਣਾ ਮਸਲਾ ਆ। ਗੁਰੂ ਸਾਹਿਬ ਸਾਨੂੰ ਸ਼ਕਤੀ ਬਖਸ਼ਣਗੇ, ਅਸੀਂ ਤਗੜੇ ਹੋ ਕੇ ਨਜਿੱਠਾਂਗੇ ਇਹਨੂੰ।
ਠੀਕ ਹੈ,
ਹਾਂ, ਜਦੋਂ ਕਿਤੇ ਸਮਾਂ ਆਇਆ ਕਿਸੇ ਨਾਲ ਗੱਲ ਕਰਨ ਦੀ, ਜੋ ਸਾਡੇ ਕੋਲ ਸ਼ਕਤੀ ਹੋਊਗੀ, ਫੇਰ ਕਿਤੇ ਕਿਸੇ ਨਾਲ ਗੱਲ ਕਰ ਵੀ ਸਕਦੇ ਹਾਂ ਆਪਣੇ ਪੰਜਾਬ ਦੇ ਮਸਲਿਆਂ ਬਾਰੇ।
ਠੀਕ ਹੈ ਜੀ।
ਪਰ ਅਜੇ ਤਾਂ ਇੱਦਾਂ ਦੀ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ। ਵਡਾਲਾ ਜੀ, ਤੁਸੀਂ ਕੋਈ ਹੋਰ ਜਾਂਦੇ ਜਾਂਦੇ ਸਿੱਖ ਕੌਮ ਨੂੰ ਬੇਨਤੀ ਜਾਂ ਮੈਸੇਜ ਦੇਣਾ ਚਾਹੋ ਜੀ?
ਦੇਖੋ, ਇੱਦਾਂ ਹੈ ਮਾਹਲ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮੀਡੀਆ ਚੈਨਲ ਰਾਹੀਂ ਅਸੀਂ ਤਾਂ ਸਮੁੱਚੇ NRI ਭਾਈਚਾਰੇ ਨੂੰ, ਵਿਦੇਸ਼ਾਂ ਵਿੱਚ ਬੈਠੇ ਆਪਣੇ ਪੰਜਾਬੀ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਮਾਤਾਵਾਂ ਨੂੰ, ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦੇ, ਸਾਨੂੰ ਬੜਾ ਮਾਣ ਹੈ, ਫਖਰ ਹੈ ਪੰਜਾਬੀਆਂ ਦੇ ਜਿਹੜੇ ਬਾਹਰ ਬੈਠੇ ਆ।
ਜੀ ਜੀ ਜੀ
ਉਹਨਾਂ ਨੇ ਬੜੀਆਂ ਤਰੱਕੀਆਂ ਕੀਤੀਆਂ, ਬੜੀਆਂ ਮੱਲਾਂ ਮਾਰੀਆਂ, ਬਹੁਤ ਉਹਨਾਂ ਨੇ ਆਪਣੇ ਜਿਹੜਾ ਹੈਗਾ ਮਾਨ ਸਨਮਾਨ ਤੇ ਨਾਮਨਾ ਖੱਟਿਆ ਜ਼ਿੰਦਗੀ 'ਚ। ਇਸ ਗੱਲ ਦਾ ਪੰਜਾਬ ਨੂੰ ਬਹੁਤ ਆਸਰਾ ਆ, ਕਿਉਂਕਿ ਪੰਜਾਬ ਦੇ ਨਾਲ ਉਹ ਜੁੜ ਕੇ ਰਹਿੰਦੇ ਨੇ, ਬੜਾ ਉਹਨਾਂ ਦਾ ਗੂੜਾ ਸੰਬੰਧ ਆ। ਇੱਥੇ ਜੰਮੇ ਪਲੇ, ਚਾਹੇ ਚਲੋ ਹੁਣ ਚੌਥੀ ਪੰਜਵੀਂ ਪੀੜ੍ਹੀ ਆ ਗਈ ਹੈ ਵਲਾਇਤ ਵਿੱਚ, ਉੱਥੇ ਬੱਚੇ ਆਪਣੇ ਪੜ੍ਹ ਲਿਖ ਕੇ ਤੇ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਨੇ, ਬਹੁਤ ਤਰੱਕੀ ਕਰਕੇ ਬੈਠੇ ਨੇ, ਲੇਕਿਨ ਪੰਜਾਬ ਵਾਸਤੇ ਸਮੁੱਚੇ NRI ਭਾਈਚਾਰੇ ਨੂੰ, ਡਾਇਸਪੋਰਾ ਨੂੰ ਜ਼ਰੂਰ ਆਪਣਾ ਵਡਮੁੱਲਾ ਯੋਗਦਾਨ ਪਾਉਣਾ ਚਾਹੀਦਾ। ਜੋ ਪੰਜਾਬ ਦੇ ਸਾਹਮਣੇ ਚੈਲੰਜਸ ਨੇ, ਬਹੁਤ ਵੱਡੇ ਕ੍ਰਾਈਸਿਸ ਨੇ ਕਈ ਆਪਣੇ ਖੇਤਰਾਂ 'ਚ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਉਹ ਚੈਲੰਜਸ ਨੂੰ ਫੇਸ ਕਰੀਏ, ਕ੍ਰਾਈਸਿਸ ਦਾ ਹੱਲ ਲੱਭੀਏ ਤੇ NRIs ਵਿਸ਼ੇਸ਼ ਤੌਰ ਤੇ ਆ ਕੇ ਖਾਸ ਤੌਰ ਤੇ ਪੰਜਾਬ ਦੇ ਪਿੰਡਾਂ 'ਚ, ਪੰਜਾਬ ਦੇ ਸ਼ਹਿਰਾਂ 'ਚ ਆਪਣਾ ਜਿਹੜਾ ਉਹਨਾਂ ਦਾ ਯੋਗਦਾਨ ਆ ਉਹ ਪਾਉਣ ਤੇ ਆਪਣੇ ਇਹਨਾਂ ਜੜ੍ਹਾਂ ਦੇ ਨਾਲ, ਇਸ ਮਿੱਟੀ ਦੇ ਨਾਲ ਆਪਣਾ ਸਦਾ ਹੀ ਉਹਨੂੰ ਜੁੜ ਕੇ ਰਹਿਣ, ਸਦਾ ਹੀ ਇਹਦੇ ਨਾਲ ਆਪਣਾ ਸੰਬੰਧ ਰੱਖਣ, ਆਉਣ ਵਾਲੇ ਬੱਚਿਆਂ ਨੂੰ ਵੀ ਇੱਥੇ ਲੈ ਕੇ ਆਉਣ, ਤਾਂ ਕਿ ਪੰਜਾਬ ਹੱਸਦਾ ਵਸਦਾ ਰਹੇ ਤੇ ਪੰਜਾਬ ਨੂੰ ਬਾਹਰਲੇ ਆਪਣੇ ਪਰਿਵਾਰਾਂ ਦੀ ਬਹੁਤ ਜ਼ਿਆਦਾ ਲੋੜ ਵੀ ਹੈਗੀ ਹੈ ਤੇ ਬੜਾ ਆਸਰਾ ਆ। ਸੋ ਆਸਰਾ ਇਹ ਸਦਾ ਹੀ NRIs ਪੰਜਾਬੀਆਂ ਵਾਸਤੇ ਆਪਣੇ ਬਣਾ ਕੇ ਰੱਖਣ, ਸਦਾ ਹੀ ਪੰਜਾਬੀਆਂ ਦੀ ਪਿੱਠ ਦੇ ਪਿੱਛੇ ਖੜਨ ਤੇ ਮਦਦ ਕਰਦੇ ਰਹਿਣ। ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬੀ NRI ਭਾਈਚਾਰੇ ਨੂੰ।
ਬਿਲਕੁਲ। ਵਡਾਲਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਬਹੁਤ ਜੀ ਤੁਹਾਡੀ ਤੇ ਅਕਾਲ ਚੈਨਲ ਦੀ ਸਾਰੀ ਟੀਮ ਦੀ।
Thank you.